ਬਾਹਰ ਜਿਹੜਾ ਇਹ ਬੜੀ ਚਰਚਾ ਹੋਈ, ਕਿਉਂਕਿ ਸ਼ਾਇਦ ਇਹ ਪਹਿਲੀ ਵਾਰੀ ਵਾਪਰਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨਾਲ ਪਹਿਲਾਂ ਪਾਰਟੀ ਦੇ ਪ੍ਰਧਾਨ ਨੇ ਤੇ ਨਾਲ ਦੇ ਜ਼ਿਲ੍ਹੇ ਜਥੇਦਾਰ ਜ਼ਿਲ੍ਹੇ ਦੇ ਜਥੇਦਾਰ ਨੇ ਗੱਦਾਰੀ ਕੀਤੀ, ਧੋਖਾ ਕੀਤਾ, ਟਿਕਟ ਦੇ ਕੇ, ਨਿਸ਼ਾਨ ਦੇ ਕੇ ਫਿਰ ਪਿੱਛੋਂ ਸਮਰਥਨ ਜਿਹੜਾ ਸੀ ਬੀਐਸਪੀ ਨੂੰ ਦੇ ਦਿੱਤਾ। ਔਰ ਇਹ ਦੋਨੋਂ ਮਾਂ ਤੇ ਪੁੱਤਰ ਇਹ ਪਹਿਲਾਂ ਵੀ ਪਰੇਸ਼ਾਨ ਹੋਏ, ਇੰਨੀ ਟੈਨਸ਼ਨ ਪਈ ਦਿਮਾਗ ਦੇ ਉੱਤੇ ਇਹਨਾਂ ਦੇ ਕਿ ਸਾਡੇ ਨਾਲ ਕੀ ਕੀਤਾ। ਫਿਰ ਅਸੀਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਕੀ ਚਾਹੁੰਦੇ ਹੋ। ਇਹਨਾਂ ਨੇ ਕਿਹਾ ਕਿ ਅਸੀਂ ਪੰਥ ਦੀ ਸੀਟ ਤੇ ਲੜਨਾ ਹੈ, ਚੋਣ ਨਿਸ਼ਾਨ ਤੱਕੜੀ ਤੇ ਲੜਨਾ ਹੈ। ਸਾਡੇ ਬਾਪ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਚ ਕੱਢ ਦਿੱਤੀ ਹੈ, ਸਾਡੀਆਂ ਕੁਰਬਾਨੀਆਂ ਨੂੰ ਅਸੀਂ ਰੋਲ ਨਹੀਂ ਸਕਦੇ, ਆਪਣੇ ਬਾਪ ਦੀ ਪੱਗ ਨੂੰ ਨਹੀਂ ਰੋਲ ਸਕਦੇ। ਪਰ ਇਹਨਾਂ ਦੀ ਟੈਨਸ਼ਨ ਇੰਨੀ ਬਣ ਗਈ ਸੀ ਵੀ ਜੇ ਸਾਡੀ ਪਾਰਟੀ ਨੇ ਵੀ ਹੱਥ ਚੱਕ ਲਿਆ ਸਾਡੇ ਉੱਤੋਂ ਤੇ ਬਣੇਗਾ ਕੀ। ਫਿਰ ਵੀ ਸਾਡੇ ਵਰਕਰਾਂ ਨੇ ਔਰ ਲੀਡਰਸ਼ਿਪ ਨੇ ਸਾਰੇ ਨੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਜੇ ਬਾਦਲ ਸਾਹਿਬ ਗੁੰਮਰਾਹ ਹੋ ਗਏ ਹੈ ਕੋਈ ਇੱਕ ਦੋ ਲੀਡਰਾਂ ਕਰਕੇ, ਤੇ ਜੇ ਉਹਨਾਂ ਨੇ ਇਹ ਕੰਮ ਕੀਤਾ ਅਸੀਂ ਤੁਹਾਨੂੰ ਬਿਲਕੁਲ ਤੁਹਾਡਾ ਸਾਥ ਨਹੀਂ ਛੱਡਾਂਗੇ। ਔਰ ਇਹ ਬੜੇ ਤਕੜੇ ਹੋ ਕੇ ਚੱਲੇ। ਥੋੜਾ ਜਿਹਾ ਦੇਖੋ, ਕਈ ਵਾਰੀ ਬੱਚੇ ਨੇ, ਇਸ ਬੱਚੇ ਨੂੰ ਕਿਸੇ ਨੇ, ਮੈਂ ਕੀ ਕਹਿ ਸਕਦੀ ਹਾਂ, ਹੋ ਸਕਦਾ ਵਰਗਲਾ ਲਿਆ ਹੋਵੇ, ਡਰ ਗਿਆ ਹੋਵੇ। ਸਰਕਾਰ ਹੈ, ਸਰਕਾਰ ਦੇ ਕਰਕੇ ਕਈ ਵਾਰੀ ਬੱਚੇ ਘਬਰਾ ਵੀ ਜਾਂਦੇ ਆ। ਗਏ ਤੇ ਇਸ ਕਰਕੇ ਸੀ ਵੀ ਚਲੋ ਤੁਹਾਨੂੰ ਅਸੀਂ ਮਿਲਾ ਲਈਏ ਜਾਂ ਮੀਟਿੰਗ ਕਰਾ ਲਈਏ ਮਾੜੀ ਮੋਟੀ। ਉੱਥੇ ਜਦੋਂ ਇਹਨਾਂ ਨੇ ਦੇਖਿਆ ਜਾ ਕੇ, ਬੀਬੀ ਜੀ ਦੱਸ ਰਹੇ ਸੀ ਕਿ ਮੈਨੂੰ ਤੇ ਜਦੋਂ ਪਟਕਾ ਜਿਹਾ ਪਾਇਆ ਮੈਂ ਫਿਰ ਵੀ ਨਹੀਂ ਬੋਲ ਸਕੀ, ਉੱਥੇ ਮੈਂ ਡਰ ਗਈ। ਫਿਰ ਜਦੋਂ ਉੱਥੇ ਆ ਕੇ ਪ੍ਰੈਸ ਕਾਨਫਰੰਸ ਵਿੱਚ ਦੇਖੋ, ਜਦੋਂ ਐਡਾ ਵੱਡਾ ਮਨੁੱਖ ਜਿਹੜਾ ਮੁੱਖ ਮੰਤਰੀ ਦਾ ਹੋਵੇ ਕੁਰਸੀ ਦੇ ਉੱਤੇ ਬੈਠਾ, ਉਹ ਤੋਂ ਵੱਡੇ ਵੱਡੇ ਵੀ ਡਰ ਜਾਂਦੇ ਆ। ਇਹ ਘਬਰਾ ਗਏ ਕਿ ਪਤਾ ਨਹੀਂ ਸਾਡੀ ਕੋਲ ਕੀ ਗਲਤੀ ਹੋ ਗਈ ਹੈ ਜਾਂ ਕਿਸ ਤਰ੍ਹਾਂ ਹੋ ਗਈ ਹੈ। ਚਲੋ ਖੈਰ ਘਰ ਆਏ ਹੈ, ਮੇਰੇ ਖਿਆਲ ਉਦੋਂ ਦੇ ਇਹਨਾਂ ਨੇ ਸਾਡੇ ਸੰਪਰਕ ਕੀਤਾ ਵੀ ਇਹ ਸਾਡੇ ਕੋਲੋਂ ਅੱਜ ਬੜੀ ਵੱਡੀ ਗਲਤੀ ਹੋ ਗਈ ਹੈ। ਜਦੋਂ ਅਸੀਂ ਆਏ, ਸਾਰਾ ਭਾਈਚਾਰਾ ਇਲਾਕੇ ਦਾ, ਸਾਰੇ ਭਾਈਚਾਰੇ ਨੇ ਇਹਨਾਂ ਨੂੰ ਕਿਹਾ ਕਿ ਹੋਇਆ ਕੀ ਹੈ। ਇਹ ਕਹਿੰਦੀ ਮੈਨੂੰ ਤੇ ਪਤਾ ਹੀ ਨਹੀਂ ਲੱਗਦਾ ਸੀ, ਕਿਉਂਕਿ ਬੀਬੀ ਜੀ ਨੂੰ ਤਾਂ ਪਤਾ ਹੀ ਨਹੀਂ ਸੀ। ਇਹ ਤੇ ਆਪਣੇ ਨੂੰ ਸੋਚਿਆ ਕਿ ਮੈਨੂੰ ਮੀਟਿੰਗ ਤੇ ਲੈ ਕੇ ਚੱਲੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਭਗਵੰਤ ਮਾਨ ਜੀ ਸ਼ਾਇਦ ਘਬਰਾ ਗਏ ਕਿ ਉੱਥੇ ਚੋਣ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਾਰ ਰਿਹਾ, ਕਿਉਂਕਿ ਐਡਾ ਵੱਡਾ ਤੇ ਕੋਈ ਜੇ ਇਹਦਾ ਕੋਈ ਆਧਾਰ ਨਾ ਹੁੰਦਾ ਤੇ ਉਹਨਾਂ ਨੂੰ ਕੀ ਲੋੜ ਸੀ ਇਹਨੂੰ ਚੱਕਣ ਦੀ ਜੀ। ਇਹਦੀ ਵੋਟ ਵੱਧ ਰਹੀ ਸੀ, ਇਹਦੀ ਵੋਟ ਪੈ ਰਹੀ ਸੀ ਸਾਰੇ ਪਾਸਿਓਂ, ਜਿੰਨੇ ਗੁਰਦੁਆਰਿਆਂ ਦੀਆਂ ਕਮੇਟੀਆਂ ਸਾਰੀਆਂ ਸਹਿਯੋਗ ਦੇ ਰਹੀਆਂ। ਔਰ ਅੱਜ ਵੀ ਸਾਨੂੰ ਸਾਰੇ ਥਾਵਾਂ ਤੋਂ ਫੋਨ ਆ ਰਹੇ ਹੈ ਕਿ ਸਾਰੀਆਂ ਸੁਸਾਇਟੀਆਂ ਜਿਹੜੀਆਂ ਉਹ ਨਾਲ ਹੈ, ਤਕੜੇ ਹੋ ਕੇ ਚੋਣ ਲੜੋ, ਔਰ ਅਸੀਂ ਵੀ ਸਾਰੇ ਇਹਨਾਂ ਦੇ ਨਾਲ ਲੱਗੇ ਲੱਗੇ ਹੋਏ ਹਾਂ। ਮੈਨੂੰ ਅਫਸੋਸ ਹੈ ਕਿ ਸ਼ਾਇਦ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਅਸਿੱਧੇ ਤੌਰ ਦੇ ਉੱਤੇ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਨਹੀਂ ਮਦਦ ਕਰ ਦਿੱਤੀ, ਕਿਉਂਕਿ ਉਹਨਾਂ ਨੇ ਹੀ ਕਾਗਜ਼ ਤੋਂ ਜਿਹੜੇ ਸੀ ਕਾਗਜ਼ ਚੁੱਕਣ ਦੀ ਗੱਲ ਕੀਤੀ ਸੀ।
ਉਹਨਾਂ ਨੇ ਹੀ ਇਹਦਾ ਨਿਸ਼ਾਨ ਰੋਕਣ ਦੀ ਗੱਲ ਕੀਤੀ ਸੀ, ਉਹਨਾਂ ਨੇ ਹੀ ਇਹਨਾਂ ਨੂੰ ਬੈਠਣ ਵਾਸਤੇ ਕਿਹਾ ਸੀਗਾ ਤੇ ਫਿਰ ਇਹਨਾਂ ਨੂੰ ਛੱਡ ਕੇ ਸਮਰਥਨ ਦੇ ਦਿੱਤਾ ਬੀਐਸਪੀ ਨੂੰ। ਇਹਦਾ ਕਾਰਨ ਕੀ ਬਣਿਆ, ਕਿਉਂ ਇਹ ਸਾਰਾ ਕੁਝ ਹੋਇਆ? ਕਿਉਂਕਿ ਇਹਨਾਂ ਦੇ ਮਨ ਤੇ ਹੀ ਬੋਝ ਹੈ ਕਿ ਸਾਨੂੰ ਨਹੀਂ ਪਤਾ ਲੱਗਾ ਕੀ ਬਣਿਆ। ਸਾਡੇ ਮਨ ਤੇ ਇਹ ਬੋਝ ਸੀ ਵੀ ਕੱਲ ਤੇ ਗਿਆਰਾਂ ਵਜੇ ਤੱਕ ਤੇ ਮੈਂ ਇਹਨਾਂ ਨਾਲ ਸੀ, ਬੱਚਿਆਂ ਨੂੰ ਕੋਈ ਗੱਲ ਵੀ ਨਹੀਂ ਕੀਤੀ, ਨਾ ਇਹਨਾਂ ਨੂੰ ਕੋਈ ਗੱਲ ਸੀ। ਇਹ ਕਹਿੰਦੇ ਸੀ ਤੇ ਜਿੱਦਾਂ ਮਰਜ਼ੀ ਹੋਵੇ। ਦੇਖੋ, ਪਹਿਲਾਂ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਟੀਮ ਨੇ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਮਰਥਨ ਹਟਾ ਕੇ ਬੀਐਸਪੀ ਨੂੰ ਦਿੱਤਾ, ਅਨੁਸ਼ਾਸਨੀ ਅਨੁਸ਼ਾਸਨ ਭੰਗ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਸਿਰ ਦੇ ਉੱਤੇ ਇੰਨਾ ਬੋਝ ਪੈ ਗਿਆ ਕਿ ਬਣਿਆ ਕੀ ਹੈ ਇਹਨਾਂ ਦੇ ਦਿਮਾਗ ਉੱਤੇ। ਦੇਖੋ, ਬੱਚੇ ਨੇ, ਕਈ ਵਾਰੀ ਗੱਲਾਂ ਆ ਵੀ ਜਾਂਦੀਆਂ। ਸੋ ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਸੀ, ਉਹ ਮਸਾਂ ਇਹਨਾਂ ਲਾਈ, ਫਿਰ ਦੁਬਾਰਾ ਬੋਝ ਪਾਤਾ।
ਬੀਬੀ ਸਰਜੀਤ ਕੌਰ ਦੁਬਾਰਾ ਅਕਾਲੀ ਦਲ 'ਚ ਸ਼ਾਮਲ।
ਅੱਜ ਮੈਨੂੰ ਮਾਣ ਹੈ ਕਿ ਇਹ ਇਹਨਾਂ ਨੇ ਆਪਣੀ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ, ਮਿਹਨਤਕਸ਼ ਪਰਿਵਾਰ ਹੈ, ਬਹੁਤ ਜੂਝ ਕੇ ਲੜਨ ਵਾਲਾ ਪਰਿਵਾਰ ਹੈ ਔਰ ਸਰਦਾਰ ਪ੍ਰੀਤਮ ਸਿੰਘ ਜੀ ਜਥੇਦਾਰ ਸਾਹਿਬ ਜੀ ਦਾ ਇਹ ਪਰਿਵਾਰ, ਮੈਨੂੰ ਆਸ ਹੀ ਨਹੀਂ ਕਿ ਇਹ ਕਦੀ ਪੰਥ ਨੂੰ ਛੱਡ ਕੇ ਬਾਹਰ ਜਾਣਗੇ।
ਹਾਂ, ਕਾਨਫਰੰਸ ਠੀਕ ਆ। ਲਾਲ ਸਾਹਿਬ ਮੈਂ ਤੈਨੂੰ ਫੋਟੋ ਭੇਜ।
ਤੇ ਜਿਸ ਵੇਲੇ ਭਗਵੰਤ ਮਾਨ ਜੀ ਵੀ ਬੋਲ ਰਹੇ ਸੀ ਨਾ, ਸੀਐਮ ਸਾਹਿਬ ਵੀ, ਉਹ ਵੀ ਕਹਿ ਰਹੇ ਸੀ ਬੜਾ ਇਮਾਨਦਾਰ ਤੇ ਬੜਾ ਕੁਰਬਾਨੀ ਵਾਲਾ ਪਰਿਵਾਰ ਹੈ। ਹੁਣ ਕੁਰਬਾਨੀ ਵਾਲੇ ਪਰਿਵਾਰ ਨੇ ਜਦੋਂ ਸਾਰੀ ਉਮਰ ਕੁਰਬਾਨੀਆਂ ਕੀਤੀਆਂ ਹੋਣ, ਉਹ ਪੰਥ ਨੂੰ ਕਿੱਦਾਂ ਤਲਾਂਜਲੀ ਦੇ ਸਕਦੇ ਆ? ਸਾਰਿਆਂ ਨੇ ਸਾਨੂੰ ਫੋਨ ਕੀਤੇ, ਜਿੰਨੇ ਵੀ ਵਰਕਰ ਸੀ, ਉਹਨਾਂ ਕਿਹਾ ਜੀ ਭਾਵੇਂ ਇਹ ਚਲੇ ਵੀ ਜਾਣਗੇ ਨਾ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਨੂੰ ਵੋਟ ਪਾਣੀ ਹੈ, ਅਸੀਂ ਤੱਕੜੀ ਨਹੀਂ ਛੱਡਣੀ। ਬੀਬੀ ਸੁਰਜੀਤ ਕੌਰ ਦਾ ਨਾਂ ਤੇ ਉੱਤੇ ਹੈਗਾ ਹੀ ਹੈ ਨਾ, ਹੁਣ ਬੈਲਟ ਪੇਪਰ ਤੇ ਆਉਣਾ, ਤੱਕੜੀ ਵੀ ਆਉਣੀ ਹੈ, ਅਸੀਂ ਵੋਟ ਉੱਥੇ ਹੀ ਪਾਣੀ ਹੈ। ਫਿਰ ਇਹਨਾਂ ਨੂੰ ਅਹਿਸਾਸ ਹੋਇਆ ਜਦੋਂ ਆਏ, ਸਾਰਾ ਭਾਈਚਾਰਾ ਆ, ਸਾਰੇ ਬਜ਼ੁਰਗ ਸਾਰੇ ਘਾਇਲ ਹੋ ਗਏ ਰੋ ਰੋ ਕੇ ਵੀ ਬਣਿਆ ਕੀ। ਸੋ ਮੈਂ ਧੰਨਵਾਦ ਕਰਦੀ ਹਾਂ ਬੇਟੇ ਦਾ ਵੀ, ਬੱਚਾ ਸਾਡਾ ਨੌਜਵਾਨ ਹੈ, ਕਿਉਂਕਿ ਕੈਰੀਅਰ ਨਹੀਂ ਇਹਦਾ ਖਰਾਬ ਹੋਣਾ ਚਾਹੀਦਾ। ਜਦੋਂ ਇੱਕ ਪਾਰਟੀ ਦੇ ਵਿੱਚੋਂ ਬੰਦਾ ਕਿਤੇ ਇਸ ਤਰ੍ਹਾਂ ਵਰਗਲਾ ਕੇ ਚਲਾ ਜਾਵੇ, ਫਿਰ ਉਹਦੇ ਮਨ ਉਹਦਾ ਅਸਰ ਹੋ ਜਾਂਦਾ ਉਹਦੇ ਮਨ ਦੇ ਉੱਤੇ ਤੇ ਬੀਬਾ ਰੋ ਉੱਠੇ ਹੀ ਨਹੀਂ, ਲੰਮੇ ਹੀ ਪਏ ਰਹੇ। ਸੋ ਇਸ ਕਰਕੇ ਮੈਂ ਧੰਨਵਾਦ ਕਰਦੀ ਇਹਨਾਂ ਦਾ। ਇਹਨਾਂ ਨੇ ਬੜਾ ਆਪਣਾ ਸਟੈਪ, ਕਹਿੰਦੇ ਨੇ ਸਵੇਰ ਦਾ ਗਿਆ ਭੁੱਲਿਆ ਘਰ ਆ ਜੇ ਤੇ ਉਹਨੂੰ ਭੁੱਲਿਆ ਨਾ ਜਾਣੀਏ। ਸੋ ਇਹਨਾਂ ਨੇ ਫਿਰ ਵੀ ਆਪਣੇ ਘਰ ਵਿੱਚ ਆਪਣੀ ਚੋਣ ਲੜਨ ਵਾਸਤੇ ਜਿਹੜਾ ਇਹ ਯਤਨ ਸ਼ੁਰੂ ਕੀਤੇ ਹੈ, ਮੈਂ ਧੰਨਵਾਦ ਵੀ ਕਰਦੀ ਹਾਂ ਤੇ ਸਾਰੇ ਪੱਛਮ ਦੇ ਵੋਟਰਾਂ ਨੂੰ ਬੇਨਤੀ ਕਰ, ਪੱਛਮੀ ਜਲੰਧਰ ਜਿਹੜਾ ਸਰਕਲ ਹੈ ਹਲਕਾ, ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਡਟ ਕੇ ਤੁਰੇ ਹੋਏ ਹੋ, ਜਿੱਦਾਂ ਤੁਸੀਂ ਇੱਕ ਇੱਕ ਵੋਟ ਤੱਕੜੀ ਨੂੰ ਪਾਉਣ ਦਾ ਮਨ ਬਣਾਇਆ ਹੋਇਆ, ਉਸੇ ਤਰ੍ਹਾਂ ਡਟ ਜਾਓ। ਔਰ ਕੱਲ ਤੋਂ ਫਿਰ ਅਸੀਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਿਹੜੀ ਸ਼ੁਰੂ ਕਰਨ ਲੱਗੇ ਹਾਂ। ਬਹੁਤ ਸਾਰੀਆਂ ਮੀਟਿੰਗਾਂ ਸਾਡੀਆਂ ਕੱਲ ਦੀਆਂ ਅਸੀਂ ਟਾਈਮ ਵੀ ਦਿੱਤੇ ਹੋਏ ਆ। ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਅਸੀਂ ਟਾਈਮ ਦਿੱਤੇ ਹੋਏ ਆ, ਉਹ ਮੀਟਿੰਗਾਂ ਉਸੇ ਤਰ੍ਹਾਂ ਹੋਣਗੀਆਂ। ਤੇ ਸਾਡੀ ਭੈਣ ਜਿਹੜੀ ਹੈ ਇਹ ਅੱਜ ਬੜੀ ਘਬਰਾਹਟ ਵਿੱਚ ਸੀ। ਅਸੀਂ ਕਿਹਾ ਤੂੰ ਘਬਰਾ ਨਾ, ਤੂੰ ਚਿੰਤਾ ਨਾ ਕਰ, ਲੋਕ ਤੇਰੇ ਨਾਲ ਹੈ, ਤੇ ਕਿਤੇ ਟੁੱਟੇ ਨਹੀਂ। ਉਹ ਆਪ ਘਬਰਾਏ ਹੋਏ ਸੀਗੇ ਕਿ ਇਹ ਹੋਇਆ ਕੀ ਹੈ। ਸੋ ਇਹਨਾਂ ਨੇ ਗਰੀਬੀ ਨੂੰ, ਉਹਨੇ ਗਰੀਬੀ ਦਾ ਮਜ਼ਾਕ ਉਡਾਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਨੇ, ਇਹਨਾਂ ਨੇ ਗਰੀਬੀ ਨੂੰ ਵਰਤਿਆ।
ਇਹਨਾਂ ਨੇ ਇਹ ਯੂਜ਼ ਕੀਤਾ ਵੀ ਕਿਸੇ ਬੰਦੇ ਦਾ ਜਲੂਸ ਕਿੱਦਾਂ ਕੱਢੀਦਾ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ ਕਿ ਤੁਹਾਨੂੰ ਅਸੀਂ ਬਹੁਤ ਲੇਟ ਸੁਨੇਹਾ ਦਿੱਤਾ, ਤੁਸੀਂ ਸਾਰੇ ਆਏ ਹੋ, ਕਿਉਂਕਿ ਇਹਨਾਂ ਦੇ ਮਨ ਤੇ ਤੇ ਬੋਝ ਸੀ। ਤੇ ਤੁਸੀਂ ਭਾਈਚਾਰੇ ਦਾ ਮੈਂ ਖਾਸ ਕਰਕੇ ਧੰਨਵਾਦ ਕਰਦੀ ਹਾਂ। ਸਾਰਾ ਹੀ ਜਿਹੜਾ ਭਾਈਚਾਰਾ ਇਹਨਾਂ ਦਾ ਸੀਗਾ, ਅੱਜ ਬਹੁਤ ਪਰੇਸ਼ਾਨ ਸੀ। ਬੱਚੇ, ਨੌਜਵਾਨ, ਦੇਖੋ ਬੇਟੀਆਂ, ਉਹ ਬੇਟੀ ਸਵੇਰ ਦੀ, ਜਵਾਈ ਇਹਨਾਂ ਦੇ, ਨੂੰਹ ਰਾਣੀ, ਸਾਰੇ ਆ ਬੈਠੇ ਨੇ, ਸਾਰੇ ਪਿੱਛੇ ਬੈਠੇ ਖੜੇ ਆ। ਇਹ ਸਾਰੇ ਸਾਰੇ ਭਾਈਚਾਰਾ ਵਾਲੇ ਸਵੇਰ ਦੇ ਇੰਨੇ ਪਰੇਸ਼ਾਨ ਸੀ ਵੀ ਹੋਇਆ ਕੀ, ਕਿਉਂਕਿ ਸਰਦਾਰ ਜਥੇਦਾਰ ਪ੍ਰੀਤਮ ਸਿੰਘ ਨੇ ਤਾਂ ਕਦੀ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਕਿਤੇ ਗਿਆ ਹੀ ਨਹੀਂ। ਇਹ ਬਾਬਾ ਬਚਿੱਤਰ ਸਿੰਘ ਦੀ ਔਲਾਦ ਹੈ, ਇਹ ਤਾਂ ਭੁੱਲ ਹੀ ਨਹੀਂ ਸਕਦੇ, ਕਿਉਂਕਿ ਐਡਾ ਵੱਡਾ ਯੋਧਾ ਜਿਹਨੇ ਹਾਥੀ, ਮਸਤ ਹੋਏ ਹਾਥੀ ਨਾਲ ਮੁਕਾਬਲਾ ਕੀਤਾ ਸੀਗਾ, ਇਹੋ ਜਿਹੇ ਯੋਧੇ ਦੀ ਔਲਾਦ ਹੈ ਇਹ ਸਾਰੇ। ਇਹ ਤੇ ਉਹਨੂੰ ਮੰਨਦੇ ਆ। ਇਹ ਕਹਿੰਦੇ ਜਦੋਂ ਗੁਰਦੁਆਰੇ ਦੇ ਕੋਲ ਅਸੀਂ ਆਏ, ਸਾਡੀ ਤੇ ਜਾਨ ਨਿਕਲ ਗਈ, ਇਹ ਬਣਿਆ ਕੀ ਸਾਡੇ ਕੋਲ। ਸੋ ਇਸ ਕਰਕੇ ਕੋਈ ਗੱਲ ਨਹੀਂ, ਜੇ ਕਿਸੇ ਵੇਲੇ ਬੰਦਾ ਘਬਰਾ ਕੇ ਜਾਂ ਪਰੇਸ਼ਾਨ ਹੋ ਕੇ ਕੋਈ ਪੈਰ ਕਿਸੇ ਪਾਸੇ ਤੁਰ ਵੀ ਗਿਆ ਹੋਵੇ, ਔਰ ਅੱਜ ਇਹਨਾਂ ਨੇ ਅਹਿਸਾਸ ਕੀਤਾ ਕਿ ਨਹੀਂ, ਸਾਡੇ ਕੋਲ ਗਲਤੀ ਹੋਈ ਹੈ, ਵਾਪਸ ਫਿਰ ਚੋਣ ਲੜਨਗੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਤੌਰ ਤੇ, ਚੋਣ ਨਿਸ਼ਾਨ ਤੱਕ।
ਸੋ ਬੀਬੀ
ਕੋਈ ਨਹੀਂ ਤਾਂ ਕੀ ਆਪੇ ਨਾਲ ਬਣ ਜਾਂਦਾ।
ਚਲੋ ਦੇਖੋ, ਕਾਰਨ ਅੱਜ ਜੋ ਵੀ ਹੋਇਆ, ਕਾਰਨ ਜੋ ਮਰਜ਼ੀ ਹੋਏ, ਕਿਸੇ ਵੀ ਕਾਰਨ ਜਿੱਦਾਂ ਮਰਜ਼ੀ ਹੋ ਗਿਆ ਹੋ ਗਿਆ।
ਸਰੋਪਾ ਨਹੀਂ ਸੀ, ਲੀਰ ਜੀ ਸੀ ਝਾੜੂ।
ਮੈਂ ਸਮਝਦਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹਦੀ ਅਸੀਂ ਸਾਰੀ ਸਿੱਖ ਸੰਗਤ ਤੋਂ ਮਾਫੀ ਮੰਗਦੇ ਹਾਂ। ਜੋ ਵੀ ਸਾਡੇ ਭਾਈਚਾਰੇ ਨੇ ਸਾਡੇ ਲਈ ਹੁਕਮ ਲਾਇਆ, ਸਿੱਖ ਸੰਗਤ ਨੇ ਲਾਇਆ, ਸਿੱਖ ਪੰਥ ਨੇ ਲਾਇਆ, ਅਸੀਂ ਉੱਤੇ ਖੜੇ ਹਾਂ ਅਸੀਂ, ਕਿਉਂਕਿ ਅਸੀਂ ਉਹਨਾਂ ਤੋਂ ਬਾਹਰ ਨਹੀਂ।
ਤੁਹਾਡੀ ਅੱਖਾਂ 'ਚ ਹੰਝੂ ਨਜ਼ਰ ਆ ਰਿਹਾ ਹੈ, ਦੁੱਖ ਲੱਗਦਾ ਪਿਆ ਕਿ ਕਦਮ ਗਲਤ ਚੱਕਿਆ ਗਿਆ ਸੀ?
ਅੱਛਾ, ਤੁਹਾਨੂੰ ਤੁਸੀਂ ਕਹਿ ਰਹੇ
ਬਿਲਕੁਲ ਜੀ, ਬਿਲਕੁਲ।
ਇਹ ਤੇ ਬੜੇ ਪਰੇਸ਼ਾਨ ਹੋਏ ਆਪ।
ਅੱਛਾ, ਤੁਹਾਨੂੰ ਲੈ ਕੇ ਕੌਣ ਗਿਆ ਸੀਗਾ? ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਬਈ ਮੇਰੇ ਤੋਂ ਬਿਆਨ ਵੀ ਜਿਹੜੇ ਹੈਗੇ ਨੇ ਉਹ ਤਰੀਕੇ।
ਠੀਕ ਹੈ, ਸਾਡੇ ਫਾਦਰ ਸਾਹਿਬ ਨੇ ਭਾਵੇਂ ਚਾਲੀ ਸਾਲ ਲਾਏ ਨੇ, ਪਰ ਅਸੀਂ ਬਾਈ ਬਰਥ ਆਪਣਾ ਬਾਈ ਜਨਮ ਉੱਥੇ ਦੇ ਹਾਂ।
ਸਾਡਾ ਮਨ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਕਿੱਥੇ ਜਾਈਏ।
ਅਸੀਂ ਵੀ ਅਕਾਲੀ ਹਾਂ। ਸਾਡਾ ਵੀ ਇਹ ਜ਼ਮੀਰ ਆਵਾਜ਼ ਨਹੀਂ ਦਿੰਦਾ ਵੀ ਅਸੀਂ ਜੋ ਕੀਤਾ ਗਲਤ ਕੀਤਾ।
ਅੱਜ ਹੋਇਆ ਕੀ ਜੀ ਫਿਰ ਅਸਲ 'ਚ?
ਚਲੋ ਹੋ ਗਿਆ, ਆ ਗਏ ਗਏ।
ਦੇਖੋ, ਕਾਰਨ ਜੋ ਮਰਜ਼ੀ ਹੋਏ ਹੁਣ, ਜੋ ਵੀ ਹੋਇਆ ਗਲਤ ਹੋਇਆ।
ਗੁੰਮਰਾਹ ਕਰਕੇ ਲੈ ਗਏ, ਗੁੰਮਰਾਹ ਕਰਕੇ ਲੈ ਗਏ।